ਸਤਿ ਸ਼੍ਰੀ ਅਕਾਲ, city home news ਦੇ ਨਾਲ ਜੁੜੇ ਹੋ ਤੁਸੀਂ ਤੇ ਮੈਂ ਤੁਹਾਡੇ ਨਾਲ ਜਸਪ੍ਰੀਤ। ਵਿੱਤ ਮੰਤਰੀ ਨਿਰਮਲਾ ਸੀਤਾਰਮਨ ਵੱਲੋਂ ਦੋ ਹਜ਼ਾਰ ਪੱਚੀ ਛੱਬੀ ਦਾ ਬਜਟ ਲਾਗੂ ਕੀਤਾ ਗਿਆ। ਇਸ ਬਜਟ ਦੇ ਵਿੱਚ ਕਿਸਾਨਾਂ ਲਈ, ਗਰੀਬਾਂ ਲਈ, ਨੌਜਵਾਨਾਂ ਲਈ, ਔਰਤਾਂ ਲਈ ਤੇ ਵੱਖ-ਵੱਖ ਤਬਕਿਆਂ ਲਈ ਕੀ ਕੁਝ ਪੇਸ਼ ਕੀਤਾ ਗਿਆ ਹੈ, ਆਓ ਜਾਣਦੇ ਹਾਂ। ਤੇ ਇਸ ਟੌਪਿਕ ਤੇ ਹੀ ਗੱਲਬਾਤ ਕਰਨ ਲਈ ਸਟੂਡੀਓ ਦੇ ਵਿੱਚ ਮੇਰੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਪੰਕਜ ਭਾਰਤੀ ਜੀ। ਸਵਾਗਤ ਕਰ ਲੈਂਦੇ ਹਾਂ। ਸਤਿ ਸ਼੍ਰੀ ਅਕਾਲ ਸਰ। ਸਰ, ਕਿਵੇਂ ਦੇਖਦੇ ਹੋ ਕਿ ਅ, ਜਿਹੜਾ ਬਜਟ ਹੈ ਉਹ ਪੇਸ਼ ਕੀਤਾ ਗਿਆ ਹੈ ਦੋ ਹਜ਼ਾਰ ਪੱਚੀ ਛੱਬੀ ਦਾ, ਤੁਸੀਂ ਕਿਵੇਂ ਦੇਖਦੇ ਹੋ ਕਿ ਅ, ਕੀ ਕੁਝ ਲਾਗੂ ਕੀਤਾ ਗਿਆ ਹੈ ਹਰ ਤਬਕੇ ਲਈ?
ਦੇਖੋ ਮੈਮ, ਜਦੋਂ ਸਰਕਾਰਾਂ ਬਜਟ ਪੇਸ਼ ਕਰਦੀਆਂ ਉਦੋਂ ਉਹਦਾ ਸਿੱਟਾ ਰਹਿੰਦਾ ਵੀ, ਟਾਰਗੇਟ ਰਹਿੰਦਾ ਵੀ ਹਰ ਤਬਕੇ ਨੂੰ ਉਹਦਾ ਹੱਕ ਮਿਲੇ, ਚਾਹੇ ਉਹਦੇ 'ਚ ਗਰੀਬ ਪਰਿਵਾਰ ਹੋਣ, ਚਾਹੇ ਕਿਸਾਨ ਹੋਣ, ਚਾਹੇ ਨੌਜਵਾਨ ਹੋਣ, ਚਾਹੇ ਔਰਤਾਂ ਹੋਣ, ਉਹਨਾਂ ਦੇ ਕੇਂਦਰਿਤ ਕੀਤਾ ਜਾਂਦਾ ਵੀ ਹਰ ਕਿੱਤੇ ਨੂੰ ਜਾਂ ਹਰ ਕੰਮ ਕਰਨ ਵਾਲੇ ਬੰਦੇ ਨੂੰ ਉਹਦਾ ਹੱਕ ਮਿਲੇ।
ਹੂੰ ਹੂੰ
ਸੋ ਸਰਕਾਰਾਂ ਦਾ ਕੰਮ ਹੁੰਦਾ ਬਜਟ ਪੇਸ਼ ਕਰਨਾ, ਕਿਉਂਕਿ ਬਜਟ ਦੇ ਉੱਤੇ ਬੜਾ ਕੁਝ ਨਿਰਧਾਰਤ ਹੁੰਦਾ ਦੇਸ਼ ਦਾ, ਜੋ ਕਿਸ ਢੰਗ ਨਾਲ ਦੇਸ਼ ਦੀ ਜੋ ਪ੍ਰੋਗਰੈਸ ਹੋਣੀ ਹੈ ਉਹ ਬਜਟ 'ਤੇ ਡਿਪੈਂਡ ਕਰਦਾ।
ਜੀ। ਹੂੰ
ਸੋ ਅੱਜ ਉਹਨਾਂ ਨੇ ਆਪਣੇ ਬਜਟ ਦੇ ਭਾਸ਼ਣ ਦੇ ਵਿੱਚ ਜੋ ਆ ਵੀ ਸੱਤਰ ਪ੍ਰਤੀਸ਼ਤ ਖਾਸ ਕਰਕੇ ਔਰਤਾਂ ਨੂੰ ਜੋ ਆਰਥਿਕ ਗਤੀਵਿਧੀਆਂ ਦੇ ਵਿੱਚ ਸ਼ਾਮਲ ਹੋ ਰਹੀਆਂ ਨੇ ਔਰਤਾਂ ਨੂੰ, ਉਹਨਾਂ 'ਤੇ ਬਹੁਤ ਫੋਕਸ ਕੀਤਾ ਵੀ ਜਿਹੜਾ ਵੀ ਔਰਤ ਜਿਹੜੀ ਹੈ, ਚਾਹੇ ਉਹ ਮਿਡਲ ਕਲਾਸ ਫੈਮਿਲੀ ਦੀ ਹੈ, ਚਾਹੇ ਉਹ ਗਰੀਬ ਤਬਕੇ ਦੀ ਹੈ, ਕਿਸੇ ਵੀ ਔਰਤ ਨੇ ਆਪਣਾ ਕਾਰੋਬਾਰ ਸ਼ੁਰੂ ਕਰਨਾ ਪਹਿਲੀ ਵਾਰ, ਉਹ ਸਰਕਾਰ ਨੂੰ ਅਪੀਲ ਕਰ ਸਕਦੀ ਹੈ।
ਹੂੰ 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 ਅੱਛਾ।
ਅਤੇ ਪੰਜ ਲੱਖ ਔਰਤਾਂ ਲਈ ਕੇਂਦਰ ਸਰਕਾਰ ਨੇ ਜੋ ਸ਼ੁਰੂ ਕੀਤਾ, ਪੰਜ ਲੱਖ ਰੁਪਈਏ ਦੀ ਯੋਜਨਾ ਜੋ ਸ਼ੁਰੂ ਕੀਤੀ ਹੈ, ਉਹ ਔਰਤਾਂ ਨੂੰ ਕੰਮ ਕਰਨ ਲਈ ਦਿੱਤਾ ਜਾਏਗਾ।
ਮਤਲਬ ਹੁਣ ਕੋਈ ਵੀ ਔਰਤ ਨੇ ਜਿਵੇਂ ਘਰ ਬੈਠ ਕੇ ਕੋਈ ਸਟਿਚਿੰਗ ਸੈਂਟਰ ਖੋਲ੍ਹਣਾ ਹੋਵੇ, ਕੋਈ ਅਕੈਡਮੀ ਖੋਲ੍ਹਣੀ ਹੋਵੇ, ਉਹਦੇ ਲਈ ਮਿਲ
ਹਾਂ ਹਾਂ, ਉਹਦੇ ਲਈ ਉਹਦੇ ਲਈ ਪੰਜ ਲੱਖ ਰੁਪਏ ਦੀ ਕੇਂਦਰ ਸਰਕਾਰ ਨੇ ਜੋ ਉਹਨਾਂ ਲਈ ਇੱਕ ਸਕੀਮ ਸ਼ੁਰੂ ਕੀਤੀ ਹੈ, ਉਹ ਯੋਜਨਾ ਲੈ ਕੇ ਆ ਰਹੇ ਨੇ।
ਹੂੰ
ਅਤੇ ਇਹ ਯੋਜਨਾ ਦੇ ਵਿੱਚ ਔਰਤਾਂ ਨੂੰ, ਐਸ ਸੀ ਸਮਾਜ, ਐਸ ਟੀ ਸਮਾਜ ਉਮੀਦਵਾਰਾਂ ਨੂੰ, ਜ਼ਿਆਦਾਤਰ ਉਹਨਾਂ ਨੂੰ ਇਹਦਾ ਲਾਭ ਦਿੱਤਾ ਜਾਏਗਾ, ਉਹ ਉਮੀਦਵਾਰ ਜ਼ਿਆਦਾ ਸ਼ਾਮਿਲ ਕੀਤੇ ਜਾਣਗੇ।
ਜੀ। ਹੂੰ ਜੀ।
ਅਤੇ ਉਹਨਾਂ ਨੇ ਨਾਲ ਇਹ ਵੀ ਦੱਸਿਆ ਵੀ ਜੋ ਆਂਗਣਵਾੜੀ ਹੈ, ਚੱਲ ਤਾਂ ਪਹਿਲਾਂ ਵੀ ਰਹੇ ਨੇ ਆਂਗਣਵਾੜੀ ਜੋ ਵਰਕਰਸ ਨੇ ਜਾਂ ਆਂਗਣਵਾੜੀ ਦੇ ਨਾਲ, ਕਿਉਂਕਿ ਔਰਤਾਂ ਇਸ ਨਾਲ ਬੜੇ ਵਧੀਆ ਢੰਗ ਨਾਲ ਜੁੜੀਆਂ ਹੁੰਦੀਆਂ, ਕਿਉਂਕਿ ਔਰਤਾਂ ਬੱਚਿਆਂ ਨੂੰ ਟੈਕਲ ਕਰ ਲੈਂਦੀਆਂ, ਸਕੂਲ ਚਲਾ ਲੈਂਦੀਆਂ, ਹਰ ਗਰੀਬ ਬੰਦੇ ਨੂੰ ਨਾਲ ਬਿਠਾ ਕੇ ਆਪਣੇ ਨੂੰ ਪੜ੍ਹਾ ਕੇ ਉਹਨੂੰ ਸਕਸ਼ਮ ਕਰ ਦਿੰਦੀਆਂ ਵੀ ਉਹ ਸਮਾਜ ਦੇ ਵਿੱਚ ਵਿਚਰ ਸਕੇ।
ਹੂੰ ਹੂੰ ਬਿਲਕੁਲ। ਹੂੰ ਜੀ।
ਆਂਗਣਵਾੜੀ ਔਰਤਾਂ ਨੂੰ ਜਾਂ ਆਂਗਣਵਾੜੀ ਜਿਹੜੇ ਅਦਾਰੇ ਨੇ ਉਹਨਾਂ ਨੂੰ ਮਜ਼ਬੂਤ ਕਰਨ ਲਈ ਵੀ ਬੜੇ ਅੱਛੇ ਕਦਮ ਸਰਕਾਰ ਵੱਲੋਂ ਕੀਤੇ ਜਾਣੇ ਆਉਂਦੇ ਟਾਈਮ 'ਤੇ।
ਹੂੰ ਸਰ, ਗਰਭਵਤੀ ਔਰਤਾਂ ਲਈ ਵੀ ਬਹੁਤ ਵਧੀਆ ਵਧੀਆ ਉਪਰਾਲੇ ਕੀਤੇ ਗਏ ਨੇ ਇਸ ਵਿੱਚ।
ਹਾਂ ਠੀਕ ਹੈ, ਗਰਭਵਤੀ ਔਰਤਾਂ ਲਈ ਹੋ ਗਿਆ, ਛੋਟੇ ਬੱਚਿਆਂ ਲਈ ਹੋ ਗਿਆ, ਉਹਨਾਂ ਨੂੰ ਕਿਸੇ ਤਰ੍ਹਾਂ ਦੀ ਅਸੁਵਿਧਾ ਦਾ ਸਾਹਮਣਾ ਨਾ ਕਰਨਾ ਪਵੇ, ਉਹਦੇ ਲਈ ਸੀਤਾਰਮਨ ਨੇ ਕਈ ਅੱਛੇ ਡਿਸੀਜਨ ਉੱਥੇ ਲਿੱਤੇ ਨੇ, ਜਿਨ੍ਹਾਂ ਵਿੱਚੋਂ ਜਿਵੇਂ ਪੋਸ਼ਣ ਟੂ ਪੁਆਇੰਟ ਜ਼ੀਰੋ ਦਾ ਐਲਾਨ ਕੀਤਾ ਉਹਨਾਂ ਨੇ, ਇੱਕ ਯੋਜਨਾ ਕੀਤੀ ਹੈ ਵੀ ਪੋਸ਼ਣ ਯੋਜਨਾ ਦੇ ਤਹਿਤ ਕੁਪੋਸ਼ਣ ਨੂੰ ਖਤਮ ਕਰਨ ਲਈ ਉਹ ਸਟੈਪ ਚੱਕਣਗੇ ਅਤੇ ਬੱਚਿਆਂ ਅਤੇ ਔਰਤਾਂ ਦੀ ਸਿਹਤ ਵਿੱਚ ਸੁਧਾਰ ਲਈ ਜੋ ਯਤਨ ਕੀਤੇ ਜਾਣਗੇ ਸਰਕਾਰ ਵੱਲੋਂ।
ਹੂੰ ਹੂੰ ਹੂੰ
ਪਹਿਲਾਂ ਵੀ ਸਰਕਾਰਾਂ ਕਰਦੀਆਂ ਆ ਰਹੀਆਂ, ਪਰ ਹੁਣ ਇਹਦੇ 'ਤੇ ਇਹ ਵੀ ਫੋਕਸ ਜ਼ਿਆਦਾ ਕੇਂਦਰਿਤ ਕੀਤਾ ਜਾਏਗਾ ਵੀ ਵੀ ਬੱਚਿਆਂ ਨੂੰ ਅਤੇ ਔਰਤਾਂ ਦੇ ਉੱਪਰ ਫੋਕਸ ਕੀਤਾ ਜਾਵੇ, ਉਹਨਾਂ ਦੇ ਅੱਛੀ ਉਹਨਾਂ ਦਾ ਜਿਹੜਾ ਜੀਵਨ ਹੈ ਉਹ ਸਕਸ਼ਮ ਬਣਾਇਆ ਜਾਵੇ, ਅੱਛੇ ਢੰਗ ਨਾਲ ਉਹ ਆਪਣਾ ਜੀਵਨ ਜੀ ਸਕਣ।
ਜੀ। ਹੂੰ ਜੀ ਸਰ, ਕੀ ਲੱਗਦਾ ਹੈ, ਇਸ ਤੋਂ ਇਲਾਵਾ ਹੋਰ ਕੀ ਕੀ ਲਾਗੂ ਕੀਤਾ ਗਿਆ ਹੈ ਬਾਕੀ ਤਬਕਿਆਂ ਲਈ?
ਨਹੀਂ ਮੈਡਮ, ਇਹ ਚੱਲ ਰਿਹਾ। ਦੇਖੋ, ਜਿਹੜੇ ਜਿਵੇਂ ਹੁਣ ਪੋਸ਼ਣ ਦੀ ਗੱਲ ਕੀਤੀ ਹੈ, ਇਹ 'ਚ ਪ੍ਰਧਾਨ ਮੰਤਰੀ ਪੋਸ਼ਣ ਸ਼ਕਤੀ ਨਿਰਮਾਣ ਯੋਜਨਾ ਹੋ ਗਈ, ਪੋਸ਼ਣ ਮੁਹਿੰਮ ਹੋ ਗਈ, ਆਂਗਣਵਾੜੀ ਸੇਵਾ ਯੋਜਨਾ ਹੋ ਗਈ ਅਤੇ ਹੋਰ ਇੱਦਾਂ ਦੇ ਕਈ ਤਰ੍ਹਾਂ ਨੇ, ਪ੍ਰਧਾਨ ਮੰਤਰੀ ਵੰਦਨਾ ਯੋਜਨਾ ਹੋ ਗਈ ਅਤੇ ਕਿਸ਼ੋਰ ਲੜਕੀਆਂ ਲਈ ਇਹ ਯੋਜਨਾ ਸ਼ਾਮਲ ਹੈ।
ਹੂੰ ਹੂੰ ਹੂੰ
ਇਹ ਸਾਰੀਆਂ ਚੀਜ਼ਾਂ ਇਹ ਇੰਪਲੀਮੈਂਟ ਹੁੰਦੀ ਹੈ, ਇਹ ਅੱਛੇ ਢੰਗ ਨਾਲ ਉਹ ਚਲਾਉਣਗੇ।
ਹੂੰ
ਅਤੇ ਇੱਕ ਜਿਵੇਂ ਵੀ ਕਿਸੇ ਵਰਗ ਨੇ ਜਾਂ ਕੋਈ ਕਹਿ ਸਕਦੇ ਹਾਂ ਕੋਈ ਕਿਸੇ ਬੰਦੇ ਨੇ ਨਵਾਂ ਸਟਾਰਟਅਪ ਸ਼ੁਰੂ ਕਰਨਾ, ਕੰਮ ਸ਼ੁਰੂ ਕਰਨਾ।
ਜੀ।
ਅੱਜ ਕੱਲ੍ਹ ਇਹ ਆ ਵੀ ਗ੍ਰੈਜੂਏਸ਼ਨ ਕਰ ਲਈ ਬੱਚੇ ਨੇ, ਕੰਮ ਨਹੀਂ ਮਿਲ ਪਾ ਰਿਹਾ।
ਬਿਲਕੁਲ।
ਅਗਲੇ ਨੇ ਕੋਈ ਆਪਣਾ ਸਟਾਰਟਅਪ ਸ਼ੁਰੂ ਕਰਨਾ, ਛੋਟਾ ਮੋਟਾ ਬਿਜ਼ਨਸ ਸ਼ੁਰੂ ਕਰਨਾ, ਉਹਦੇ ਲਈ ਸਟਾਰਟਅਪ ਲਈ ਦਸ ਹਜ਼ਾਰ ਕਰੋੜ ਦੀ ਇੱਕ ਨਵੀਂ ਯੋਜਨਾ ਸ਼ੁਰੂ ਕੀਤੀ ਹੈ ਵੀ ਉਹ ਕਹਿੰਦੇ ਵੀ ਵਿੱਤ ਮੰਤਰੀ ਵੱਲੋਂ ਕਿਹਾ ਵੀ ਦਸ ਹਜ਼ਾਰ ਕਰੋੜ ਰੁਪਈਆ ਅਸੀਂ ਇਨਵੈਸਟ ਕਰਾਂਗੇ ਲੋਕਾਂ ਦੇ ਉੱਤੇ, ਜਿਨ੍ਹਾਂ ਨੇ ਸਟਾਰਟਅਪ ਕਰਨਾ ਉਹਨਾਂ ਨੂੰ ਆਪਣੀ ਉਹ ਫਾਈਲ ਪ੍ਰੋਜੈਕਟ ਬਣਾ ਕੇ ਦੇਣਗੇ।
ਹੂੰ ਜੀ।
ਕਿਸੇ ਦਾ ਵੀਹ ਲੱਖ ਦਾ ਪ੍ਰੋਜੈਕਟ ਹੈ, ਕਿਸੇ ਦਾ ਚਾਲੀ ਲੱਖ ਦਾ ਪ੍ਰੋਜੈਕਟ ਹੈ, ਇਹ ਸਰਕਾਰ ਉਹ ਤੋਂ ਦੇਖੂਗੀ, ਜਿੰਨਾ ਉਹਨਾਂ ਨੂੰ ਸਟਾਰਟਅਪ ਦੇ ਲਈ ਲੱਗੂਗਾ ਪੈਸਾ ਇਸ ਬੰਦੇ ਨੂੰ ਦੇਣਾ ਚਾਹੀਦਾ, ਉਹਨਾਂ ਨੂੰ ਦੇ ਕੇ ਉਹਦੇ ਲਈ ਕੰਮ ਸ਼ੁਰੂ ਕਰਾਉਣ ਲਈ ਉਹਦੀ ਮਦਦ ਕਰਨਗੇ
ਹੂੰ ਮਤਲਬ ਹੁਣ ਹੁਣ ਜਿਹੜੇ ਯੰਗਸਟਰਸ ਨੇ ਸਾਡੇ ਜਾਂ ਜਿਹੜੇ ਲੋੜਵੰਦ ਲੋਕ ਨੇ, ਜਿਨ੍ਹਾਂ ਨੂੰ ਨੌਕਰੀਆਂ ਨਹੀਂ ਮਿਲ ਰਹੀਆਂ, ਉਹਨਾਂ ਲਈ ਕਾਫੀ ਹੈਲਪਫੁਲ ਸਾਬਿਤ ਹੋ ਸਕਦਾ ਹੈ।
ਜੀ, ਹੈਲਪਫੁਲ ਹੋਏਗਾ, ਕਿਉਂਕਿ ਬੰਦਾ ਆਪਣੇ ਪੈਰਾਂ 'ਤੇ ਸਟੈਂਡ ਹੋ ਜਾਂਦਾ।
ਹੂੰ
ਕਿਤੇ ਨਾ ਕਿਤੇ ਜੇ ਸਰਕਾਰ ਵੱਲੋਂ ਮਦਦ ਮਿਲ ਜਾਵੇ ਤਾਂ ਫਿਰ ਸੋਨੇ ਦੇ ਸੁਹਾਗਾ ਵਾਲਾ ਕੰਮ ਹੋ ਜਾਂਦਾ ਵੀ ਇੱਕ ਤਾਂ ਬੰਦਾ ਮਿਹਨਤੀ ਹੋਵੇ, ਕੰਮ ਕਰਨ ਲਈ ਉਹਨੂੰ ਪੈਸਾ ਮਿਲ ਜਾਵੇ, ਫਿਰ ਰੱਬ ਕਿਤੇ ਨਾ ਕਿਤੇ ਰੰਗਤ ਲਾ ਦਿੰਦਾ।
ਜੀ। ਜੀ ਬਿਲਕੁਲ।
ਇਹ ਵਧੀਆ ਸਕੀਮਾਂ ਨੇ ਸਰਕਾਰ ਦੀਆਂ ਵੀ ਜਿਹੜੇ ਯੰਗਸਟਰ ਨੇ ਉਹਨਾਂ ਨੂੰ ਪੈਸਾ ਦੇ ਕੇ ਉਹਨਾਂ ਨੂੰ ਕੰਮ ਦੇ ਪ੍ਰਤੀ ਜਾਗਰੂਕ ਕੀਤਾ ਜਾਵੇ।
ਜੀ। ਸੀਤਾਰਮਨ ਜੀ ਨੇ ਹੋਰ ਕੀ ਕੀ ਪੇਸ਼ ਕੀਤਾ, ਤੁਸੀਂ ਇਹ ਵੀ ਦੱਸ ਸਕਦੇ ਹੋ ਸਾਡੇ ਜਿਹੜੇ ਵਿਊਵਰਸ ਨੇ?
ਇਹ ਤੁਹਾਨੂੰ ਮੈਮ ਦੱਸ ਦਈਏ ਵੀ ਦੋ ਹਜ਼ਾਰ ਪੱਚੀ ਦੇ ਵਿੱਚ ਜਿਹੜਾ ਹੁਣ ਵਿੱਤ ਮੰਤਰੀ ਵੱਲੋਂ ਦਿੱਤਾ ਗਿਆ ਬਜਟ, ਉਹਦੇ 'ਤੇ ਟੈਕਸ ਫ੍ਰੀ ਸੈਲਰੀ ਵੀ ਇੱਕ ਤਰ੍ਹਾਂ ਦਾ ਉਹਦੇ 'ਚ ਪੁਆਇੰਟ ਰੱਖਿਆ ਹੈ ਵੀ ਉਹਦੇ 'ਤੇ ਹੈ ਵੀ ਸੱਤ ਲੱਖ ਪਝੱਤਰ ਹਜ਼ਾਰ ਰੁਪਏ ਤੱਕ ਜ਼ੀਰੋ ਟੈਕਸ ਦਿੱਤਾ ਵੀ ਉਹ 'ਤੇ ਟੈਕਸ ਦੇਣ ਦੀ ਲੋੜ ਨਹੀਂ ਹੁਣ।
ਹੂੰ ਹੂੰ ਅੱਛਾ ਜੀ। ਜੀ।
ਅਤੇ ਸੱਤ ਲੱਖ ਤੋਂ ਉੱਪਰ ਜੇ ਚਲੇਗੀ ਤਾਂ ਪੰਜ ਫੀਸਦੀ ਯਾਨੀ ਵੀਹ ਹਜ਼ਾਰ ਰੁਪਏ ਦੇ ਕਰੀਬ ਟੈਕਸ ਜਮ੍ਹਾਂ ਕਰਾਉਣਾ ਪਏਗਾ।
ਹੂੰ
ਅਤੇ ਅਗਰ ਸੱਤ ਤੋਂ ਦਸ ਲੱਖ ਤੱਕ ਤੁਹਾਡੀ ਇਨਕਮ ਚੱਲ ਜਾਂਦੀ ਹੈ ਤਾਂ ਉਹਦੇ 'ਤੇ ਦਸ ਫੀਸਦੀ ਯਾਨੀ ਕਿ ਪੰਜਾਹ ਹਜ਼ਾਰ ਰੁਪਏ ਟੈਕਸ ਜਮ੍ਹਾਂ ਕਰਾਏਗਾ।
ਹੂੰ
ਇੱਕ ਸਲੈਬ ਉਹਨਾਂ ਨੇ ਬਣਾਤੀ ਹੋਈ ਹੈ ਦਸ ਤੋਂ ਬਾਰਾਂ ਲੱਖ ਦੀ, ਜਿਵੇਂ ਪੰਦਰਾਂ ਫੀਸਦੀ ਕਰਤੀ ਹੋਈ ਹੈ।
ਜੀ।
ਅਤੇ ਹੋਰ ਵੀ ਇੱਦਾਂ ਦੇ ਕਈ ਸਿਸਟਮ ਨੇ ਜਿਹੜੇ ਉਹਨਾਂ ਨੇ ਕੀਤੇ ਨੇ, ਜਿਵੇਂ ਪੰਦਰਾਂ ਲੱਖ ਤੋਂ ਵੀਹ ਲੱਖ ਦੀ ਜੇ ਤੁਹਾਡੀ ਇਨਕਮ ਹੋ ਜਾਂਦੀ ਹੈ ਤਾਂ ਇੱਕ ਲੱਖ ਚਾਲੀ ਹਜ਼ਾਰ ਰੁਪਏ ਟੈਕਸ ਦੇਣਾ ਪਏਗਾ। ਉਹ ਰੇਸ਼ੋ ਦੀ ਲਾਤੀ ਇਸ ਢੰਗ ਨਾਲ।
ਹੂੰ ਸਰ, ਇਹ ਚੀਜ਼ ਬੜਾ ਬੈਨੀਫੀਸ਼ੀਅਲ ਐਫਰਟ ਆਪਾਂ ਕਹਿ ਸਕਦੇ ਹਾਂ ਇਹਨੂੰ।
ਹਾਂ, ਬੈਨੀਫੀਸ਼ੀਅਲ ਹੈ ਮੈਡਮ, ਟੈਕਸ ਜਿੰਨਾ ਜਿੰਨਾ ਜਨਰੇਟ ਹੋਏਗਾ ਉਹ ਮੁਲਕ ਦੀ ਤਰੱਕੀ 'ਤੇ ਲੱਗਦਾ ਅਤੇ ਮੁਲਕ ਦੇ ਤਰੱਕੀ 'ਤੇ ਜੇ ਪੈਸਾ ਲੱਗੇਗਾ ਤਾਂ ਆਟੋਮੈਟਿਕ ਵੀ ਮੁਲਕ ਤਰੱਕੀ 'ਤੇ ਜਾਏਗਾ।
ਹਾਂ, ਕਿਉਂਕਿ ਟੈਕਸ ਫ੍ਰੀ ਹੈ ਤਾਂ। ਹੂੰ ਜੀ।
ਅਤੇ ਇਹਦੇ ਨਾਲ ਨਾਲ ਇਹ ਜਿਹੜੇ ਬਜਟ ਦੇ ਨਾਲ ਹੈ ਮੈਡੀਕਲ ਉਪਕਰਨ ਜਿਹੜੇ ਨੇ, ਉਹ ਸਸਤੇ ਹੋਣੇ ਜਾ ਰਹੇ ਨੇ।
ਹੂੰ
ਜਿਵੇਂ ਚਮੜੇ ਦਾ ਸਮਾਨ 'ਤੇ ਫਰਕ ਪਏਗਾ, ਉਹ ਵੀ ਸਸਤਾ ਹੋਣ ਜਾ ਰਿਹਾ।
ਜੀ।
ਅਤੇ ਅੱਜ ਕੱਲ੍ਹ ਜਿਵੇਂ ਬਿਮਾਰੀਆਂ ਵੱਧ ਰਹੀਆਂ, ਲੋਕ ਮੈਡੀਕਲ ਏਡ ਚਾਹੀਦੀ ਹੈ ਲੋਕਾਂ ਨੂੰ, ਹਸਪਤਾਲਾਂ ਦੇ ਵਿੱਚ ਜਾਣਾ ਆਉਣਾ ਹੋ ਸ਼ੁਰੂ ਹੋ ਜਾਂਦਾ, ਬਿਮਾਰੀਆਂ ਨਵੀਆਂ ਆ ਗਈਆਂ, ਅਤੇ ਉਹਦੇ 'ਤੇ ਇੱਕ ਸਰਕਾਰ ਨੇ ਸਟੈਪ ਚੱਕਿਆ ਵੀ ਛੱਤੀ ਤਰ੍ਹਾਂ ਦੀਆਂ ਦਵਾਈਆਂ ਨੇ ਜਿਹੜੀਆਂ, ਉਹਨਾਂ ਨੂੰ ਟੈਕਸ ਰਿਲੀਜ਼ ਕੀਤਾ, ਉਹਦੇ ਨਾਲ ਉਹ ਸਸਤੀਆਂ ਹੋ ਜਾਣਗੀਆਂ।
ਹੂੰ ਹੂੰ ਹੂੰ
ਅਤੇ ਆਮ ਲੋਕਾਂ ਨੂੰ ਇਹ ਵੀ ਦਵਾਈਆਂ 'ਤੇ ਹਰ ਘਰ ਦੇ ਵਿੱਚ ਦਵਾਈ ਦੀ ਜ਼ਰੂਰਤ ਪੈਂਦੀ ਹੈ।
ਸਰ, ਇੱਕ ਕੈਂਸਰ ਪੇਸ਼ੈਂਟਸ ਦੇ ਲਈ ਵੀ ਇੱਕ ਉਪਰਾਲਾ ਕੀਤਾ ਗਿਆ ਮੈਮ ਵੱਲੋਂ ਕਿ ਉਹਨਾਂ ਦੀਆਂ ਦਵਾਈਆਂ ਵੀ ਹੁਣ ਕਾਫੀ ਸਸਤੀਆਂ ਮਿਲਣਗੀਆਂ।
ਕੈਂਸਰ ਪੇਸ਼ੈਂਟ ਲਈ ਸਪੈਸ਼ਲ ਉਹਨਾਂ ਨੇ ਉਹਦੇ ਲਈ ਰੱਖਿਆ ਵਿੱਚ ਪੁਆਇੰਟ ਵੀ ਕੈਂਸਰ ਦੀਆਂ ਜਿੰਨੀਆਂ ਦਵਾਈਆਂ ਨੇ ਉਹ ਆਉਣ ਵਾਲੇ ਸਮੇਂ ਦੇ ਵਿੱਚ ਸਸਤੀਆਂ ਹੋਣਗੀਆਂ, ਕਿਉਂਕਿ ਕੈਂਸਰ ਇੱਕ ਹਿੰਦੁਸਤਾਨ ਦੇ ਵਿੱਚ ਮਹਾਂਮਾਰੀ ਦਾ ਰੂਪ ਲੈ ਗਿਆ, ਕਿਉਂਕਿ ਕੈਂਸਰ ਦੀ ਰੇਸ਼ੋ ਬਹੁਤ ਵੱਧ ਰਹੀ ਹੈ ਅਤੇ ਉਹਦੇ ਕਰਕੇ ਇਹਨੂੰ ਦਵਾਈਆਂ ਮਹਿੰਗੀਆਂ ਹੋਣ ਕਰਕੇ ਹਰ ਬੰਦਾ ਜ਼ੇਰੇ ਇਲਾਜ ਨਹੀਂ ਪਹੁੰਚ ਪਾਉਂਦਾ ਹਸਪਤਾਲਾਂ ਤੱਕ।
ਹੂੰ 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 ਬਿਲਕੁਲ ਹੂੰ ਹੂੰ
ਅਤੇ ਇਸ ਕਰਕੇ ਕੈਂਸਰ ਦੇ ਪੁਆਇੰਟ 'ਤੇ ਉਹਨਾਂ ਨੇ ਸਪੈਸ਼ਲ ਬਜਟ ਦੇ ਵਿੱਚ ਰੱਖਿਆ ਵੀ ਕੈਂਸਰ ਦੀਆਂ ਜਿੰਨੀਆਂ ਦਵਾਈਆਂ ਉਹ ਸਸਤੀਆਂ ਹੋਣਗੀਆਂ।
ਸਰ, ਇਲੈਕਟ੍ਰੋਨਿਕ ਪ੍ਰੋਡਕਟਸ ਬਾਰੇ ਕੀ ਬਜਟ ਦੇ ਵਿੱਚ ਪੇਸ਼ ਕੀਤਾ ਗਿਆ?
ਦੇਖੋ, ਇਲੈਕਟ੍ਰੋਨਿਕ ਬਜਟ ਦੀ ਮੈਡਮ ਤੁਹਾਨੂੰ ਦੱਸ ਦਈਏ ਵੀ ਨਿਤਿਨ ਗਡਕਰੀ ਬਹੁਤ ਦੇਰ ਤੋਂ ਲੱਗੇ ਹੋਏ ਨੇ ਵੀ ਇਲੈਕਟ੍ਰਿਕ ਗੱਡੀਆਂ ਨੂੰ ਬੜਾਵਾ ਦਿੱਤਾ ਜਾਵੇ, ਅਤੇ ਉਹ ਕਹਿੰਦੇ ਆ ਵੀ ਪੈਟਰੋਲ ਡੀਜ਼ਲ ਨਾਲ ਜੋ ਪੋਲਿਊਸ਼ਨ ਹੁੰਦਾ ਉਹਨੂੰ ਕਿਤੇ ਨਾ ਕਿਤੇ ਘਟਾਇਆ ਜਾਵੇ, ਕਿਉਂਕਿ ਆਉਣ ਵਾਲਾ ਜੋ ਫਿਊਚਰ ਆਪਣਾ ਉਹਨੂੰ ਇੱਕ ਪੀਸਫੁਲ ਮਾਹੌਲ ਮਿਲੇਗਾ ਜੇ ਇਲੈਕਟ੍ਰਿਕ ਗੱਡੀਆਂ ਦੇ ਉੱਪਰ ਆਪਾਂ ਕੇਂਦਰਿਤ ਹੋਵਾਂਗੇ ਤਾਂ, ਅਤੇ ਪੋਲਿਊਸ਼ਨ ਨਾ ਹੋਊਗਾ ਅਤੇ ਅਮੂਮਨ ਗੱਲ ਆ ਵੀ ਦੇਸ਼ ਦੇ ਵਿੱਚ ਗਰੀਨਰੀ ਵਧੇਗੀ, ਬਿਮਾਰੀਆਂ ਘਟਣਗੀਆਂ।
ਹੂੰ ਜੀ ਹੂੰ ਬਿਮਾਰੀਆਂ ਵੀ ਘੱਟ ਹੋਣਗੀਆਂ। ਜੀ ਜੀ
ਅਤੇ ਉਹਦੇ ਕਰਕੇ ਉਹਨਾਂ ਨੇ ਵੀ ਇਲੈਕਟ੍ਰਿਕ ਗੱਡੀਆਂ ਜਿਹੜੀਆਂ ਉਹ ਸਸਤੀਆਂ ਕਰਨ ਦਾ ਜੋ ਬਜਟ ਦੇ ਵਿੱਚ ਉਹਨਾਂ ਨੇ ਪੁਆਇੰਟ ਦਿੱਤਾ, ਉਹ ਪੇਸ਼ ਕੀਤਾ।
ਹੂੰ
ਅਤੇ ਉਹਦੇ ਨਾਲ ਨਾਲ ਹੁਣ ਹਰ ਬੰਦੇ ਦੇ ਘਰ ਦੇ ਵਿੱਚ ਇਲੈਕਟ੍ਰਿਕ ਇਕਵਿਪਮੈਂਟਸ ਨੇ ਜਿਹੜੀ ਉਹ ਵੀ ਕਿਤੇ ਨਾ ਕਿਤੇ ਸਸਤੇ ਹੋਣਗੇ। ਚਾਹੇ ਆਪਾਂ ਮੋਬਾਇਲ ਦੀ ਗੱਲ ਕਰ ਲਈਏ, ਮੋਬਾਇਲ ਦੇ ਉੱਤੇ ਵੀ ਉਹਨਾਂ ਨੇ ਦਿੱਤਾ ਵੀ ਮੋਬਾਇਲ ਫੋਨ ਵੀ ਆਉਂਦੇ ਟਾਈਮ ਦੇ ਵਿੱਚ ਸਸਤੇ ਕੀਤੇ ਜਾਣਗੇ।
ਸਰ, ਕਿਸਾਨਾਂ ਲਈ ਕੀ ਕੁਝ ਪੇਸ਼ ਕੀਤਾ ਗਿਆ, ਕੁਝ ਇਸ ਬਾਰੇ ਵੀ ਲੱਗਦਾ ਕੁਝ ਜਾਣਕਾਰੀ ਮਿਲੀ?
ਮੈਡਮ, ਕਿਸਾਨਾਂ ਨੂੰ ਲੈ ਕੇ ਉਹ ਕੇਸੀ ਦੇ ਤਹਿਤ ਜੋ ਕਿਸਾਨ ਕ੍ਰੈਡਿਟ ਕਾਰਡ ਜੋ ਉਹਨਾਂ ਦੀ ਯੋਜਨਾ ਚੱਲੀ ਆ ਰਹੀ ਹੈ, ਉਹਦੀ ਲਿਮਟ ਉਹਨਾਂ ਨੇ ਤਿੰਨ ਲੱਖ ਤੋਂ ਵਧਾ ਕੇ ਪੰਜ ਲੱਖ ਦੀ ਕਰਤੀ।
ਹੂੰ
ਵੀ ਕਿਸਾਨ ਮੌਕੇ ਸਮੇਂ ਜੇ ਉਹਨੂੰ ਜ਼ਰੂਰਤ ਸਮਝਦਾ ਕਿਸਾਨ, ਪਹਿਲਾਂ ਤਿੰਨ ਲੱਖ ਰੁਪਏ ਦਾ ਕਰਜ਼ ਉਹਨੂੰ ਮਿਲ ਜਾਂਦਾ ਸੀ, ਹੁਣ ਉਹ ਲਿਮਟ ਵਧਾ ਕੇ ਪੰਜ ਲੱਖ ਰੁਪਏ ਦੀ ਕਰਤੀ ਹੋਈ ਹੈ।
ਹੂੰ ਹੂੰ
ਅਤੇ ਉਹਦੇ ਨਾਲ ਨਾਲ ਕਈ ਚੀਜ਼ਾਂ ਨੇ, ਜਿਵੇਂ ਸਰਕਾਰਾਂ ਵੱਲੋਂ ਦਾਲਾਂ ਵਿੱਚ ਕੁਸ਼ਲ ਬਣਾਉਣ ਲਈ ਉਹਨੂੰ ਪ੍ਰੋਗਰਾਮ ਸ਼ੁਰੂ ਕਰੇਗੀ ਅਤੇ ਦਾਲਾਂ ਦੇ ਪ੍ਰਤੀ ਵਿਸ਼ੇਸ਼ ਧਿਆਨ ਦਿੱਤੇ ਜਾਣਗੇ, ਖੇਤੀ ਵਧਾਈ ਜਾਵੇ ਦਾਲਾਂ ਦੀ, ਉਹਨਾਂ 'ਤੇ ਜ਼ਿਆਦਾ ਪ੍ਰਮੋਟ ਕੀਤਾ ਜਾਵੇ ਵੀ ਕਿਸਾਨਾਂ ਨੂੰ ਦੱਸਿਆ ਜਾਵੇ ਵੀ ਇਸ ਚੀਜ਼ ਤੋਂ ਇਸ ਇਹ ਫਾਇਦੇ ਹੋ ਸਕਦੇ ਆ।
ਹੂੰ ਹੂੰ
ਸੋ ਕਈ ਇੱਦਾਂ ਦੇ ਸਟੇਟਾਂ ਉਹਨਾਂ ਨੇ ਸਿਲੈਕਟ ਕੀਤੀਆਂ ਜਿੱਥੇ ਦਾਲਾਂ ਦੀ ਉਪਦਵਾਰ ਨੂੰ ਵਧਾਇਆ ਜਾਏਗਾ, ਕਿਸਾਨੀ ਖੇਤਰ ਦੇ ਵਿੱਚ ਜਿਹੜੀ ਤਬਦੀਲੀ ਕੀਤੀ ਜਾਏਗੀ, ਇਹ ਉਤਪਾਦਨ ਜਿਹੜੇ ਹੋਣਗੇ ਇਹ ਲਾਭਦਾਰੀ ਰਹਿਣਗੇ ਕਿਸਾਨਾਂ ਲਈ ਵੀ ਅਤੇ ਆਮ ਲੋਕਾਂ ਲਈ ਵੀ।
ਜੀ ਹੂੰ ਸਬਜ਼ੀਆਂ ਲਈ ਵੀ ਕੁਝ ਕੀਤਾ ਗਿਆ ਕੁਛ ਇੱਦਾਂ ਦਾ, ਦਾਲਾਂ ਦਾ?
ਸਬਜ਼ੀਆਂ ਸਬਜ਼ੀਆਂ ਦੇ ਉਤਪਾਦਨ ਲਈ ਹਜੇ ਬੀਜਾਂ ਦੇ ਵਿੱਚ ਜੋ ਹੈ ਉਹਦੇ 'ਚ ਥੋੜ੍ਹੀ ਜਿਹੀ ਰਾਸ਼ਟਰੀ ਮਿਸ਼ਨ ਦੇ ਤਹਿਤ ਕੋਈ ਛੂਟ ਦਿੱਤੀ ਗਈ ਹੈ, ਉਹਦੇ 'ਤੇ ਹਜੇ ਅਪਡੇਟ ਬਰੀਕੀ ਅਪਡੇਟ ਹਜੇ ਆਏਗੀ, ਪਰ ਉਹਦੇ 'ਤੇ ਕੁਛ ਨਾ ਕੁਛ ਬੀਜਾਂ ਦੇ ਉੱਪਰ ਉਹਨਾਂ ਨੇ ਕੋਈ ਛੂਟ ਦਾ ਪ੍ਰੋਗਰਾਮ ਬਜਟ ਦੇ ਵਿੱਚ ਪੇਸ਼ ਕੀਤਾ।
ਹੂੰ ਸੋ ਇਸ ਬਜਟ ਵਿੱਚ ਤੁਹਾਨੂੰ ਕੀ ਮਿਲਿਆ ਹੈ, ਕੀ ਸਸਤਾ ਹੋਇਆ ਹੈ, ਕੀ ਮਹਿੰਗਾ ਹੋਇਆ ਹੈ? ਆਓ ਤੁਹਾਨੂੰ ਇੱਕ ਵਾਰ ਫਿਰ ਵਿਸਤਾਰ ਤੋਂ ਦੱਸਦੇ ਹਾਂ। ਇਸ ਬਜਟ ਦੇ ਵਿੱਚ ਸੋਨਾ, ਚਾਂਦੀ, ਹੀਰਾ, ਚਮੜੇ ਦੀਆਂ ਚੀਜ਼ਾਂ, platinum, steel, solar panel, electronic equipments, sea food, medicine, cancer relief medicine, ਇਹ ਸਭ ਸਸਤਾ ਹੋਇਆ। ਤੇ ਹੁਣ ਤੁਹਾਨੂੰ ਇਹ ਵੀ ਦੱਸਦੇ ਹਾਂ ਕਿ ਮਹਿੰਗਾ ਕੀ ਕੀ ਹੋਇਆ। ਸਪੈਸੀਫਿਕ ਦੂਰ ਸੰਚਾਰ ਉਪਕਰਨ, P V C plastic, laboratory chemicals, glass, ਸੁਪਾਰੀ, ਪਲਾਸਟਿਕ ਪ੍ਰੋਡਕਟ, ਇਹ ਸਭ ਮਹਿੰਗੇ ਹੋਏ ਨੇ। ਤੁਹਾਨੂੰ ਇਹ ਬਜਟ ਕਿੱਦਾਂ ਦਾ ਲੱਗਿਆ ਹੈ? ਕਮੈਂਟਾਂ 'ਚ ਆਪਣੀ ਰਾਏ ਜ਼ਰੂਰ ਦੇਣਾ। ਫਿਰ ਕਿਸੇ ਹੋਰ ਮੁੱਦੇ ਤੇ ਬੈਠ ਬੈਠ ਕੇ ਗੱਲਬਾਤ ਕਰਾਂਗੇ ਤੇ ਉਦੋਂ ਤੱਕ ਸਾਨੂੰ ਦਿਓ ਇਜਾਜ਼ਤ। ਧੰਨਵਾਦ।